ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਕਮਲ ਡੇਅਰੀ ਫਾਰਮ, ਪਿੰਡ ਭਗਵਾਨਪੁਰ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 5 ਨਗ ਦਿਖਾਵਾਂਗੇ, 2 ਝੋਟੀਆਂ ਵਾਂ ਤੇ 3 ਵਹਿੜਾਂ ਵਾਂ। ਤੇ ਆਪਾਂ ਪਹੁੰਚੇ ਆ ਵੀਰ ਕਮਲ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਜੱਗੇ ਵੀਰੇ, ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ ਭਾਜੀ?
ਬਸ ਵਧੀਆ, ਕਿਰਪਾ ਬਾਬੇ ਦੀਪ ਸਿੰਘ ਦੀ ਜੀ, ਕਿਰਪਾ ਜੀ।
ਕਿਰਪਾ ਹੀ ਚਾਹੀਦੀ ਆ ਜੀ। ਭਾਜੀ ਨਾਮ ਤੇ ਐਡਰੈਸ ਦੱਸਿਓ।
ਹਾਂਜੀ ਹਾਂਜੀ। ਨਾਮ ਮੇਰਾ ਵੀਰ ਜੀ ਕਮਲਜੀਤ ਸਿੰਘ ਜੀ, ਪਿੰਡ ਮੇਰਾ ਭਗਵਾਨਪੁਰ ਜੇ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੇ।
ਠੀਕ ਹੈ ਜੀ, ਫੋਨ ਨੰਬਰ ਭਾਜੀ ਬੋਲ ਦਿਓ।
9881106784 ਮੇਰਾ ਇੱਕੋ ਨੰਬਰ ਹੈ ਇਹੋ ਹੀ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਜੀ ਵਹਿੜਾਂ ਤੋਂ ਕਰੀਏ ਸ਼ੁਰੂਆਤ?
ਬਿਲਕੁਲ, ਜਿੱਥੋਂ ਮਰਜ਼ੀ ਕਰ ਲਓ ਵੀਰ ਜੀ, ਵਹਿੜਾਂ ਤੋਂ ਕਰ ਲੈਣੇ।
ਠੀਕ ਹੈ ਜੀ।
ਹਾਂਜੀ, ਪਰ ਝੋਟੀਆਂ ਵੀ ਬੜੀਆਂ ਚੰਗੀਆਂ, ਨਿੱਕੇ ਨਿੱਕੇ ਸਿੰਗ ਲੱਗੇ ਆ, 9-9 ਕਿਲੋ ਦੁੱਧ ਆ ਝੋਟੀਆਂ ਥੱਲੇ ਬੜੀਆਂ ਚੰਗੀਆਂ।
ਠੀਕ ਹੈ, ਠੀਕ ਹੈ। ਲਓ ਜੀ, ਰਿੰਗ ਸਿੰਘ ਝੋਟੀਆਂ ਵਾ। ਅੱਛਾ ਜੀ, ਠੀਕ ਆ ਜੀ।
ਹਾਂਜੀ, ਆਹ ਵੈੜ ਵੇਖੋ ਕੀ ਨਕਸ਼ਾ ਵਾ।
ਲਓ ਜੀ, ਵੀਡੀਓ ਪੂਰੀ ਵੇਖੋ ਐਂਡ ਤੇ, ਆਪਾਂ ਤੁਹਾਨੂੰ ਰੇਟ ਵੀ ਬਿਲਕੁਲ ਜਾਇਜ਼ ਪਾਉਣੇ ਆ ਵੀਰ ਨੇ ਤੇ ਕੋਕੇ ਪੀਸ ਦਿਖਾਉਣੇ। ਦੱਸਿਓ ਭਾਜੀ ਇਹ ਵੈੜ ਦੇ ਬਾਰੇ।
ਡੰਗਰ ਦੇ ਦੋ ਹੋਰ ਵੀ ਹੈਗੇ ਸੀ, ਹੁਣੇ ਵੇਚੇ ਜੇ।
ਅੱਛਾ ਜੀ।
ਤੇ ਆਹ ਨਕਸ਼ਾ ਹੀ ਵੈੜ ਹੈ ਵੀਰ ਜੀ, ਦੋ ਦੰਦ ਪਿਓਰ ਆ, ਕਹਿਣ ਦੀ ਗੱਲ ਨਹੀਂ, ਵਿਖਾ ਕੇ ਦਵਾਂਗੇ, ਭਾਵੇਂ ਕੋਈ ਇੱਥੇ ਆ ਜੇ।
ਠੀਕ ਆ ਜੀ। ਅੱਛਾ ਜੀ।
ਥਾਣਾ ਇਹਦੇ ਪਿੱਛੇ ਦੀ ਫੁੱਲ ਗਰੰਟੀ ਦਵਾਂਗੇ ਵੀਰ ਜੀ।
ਠੀਕ ਆ ਜੀ। ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ, ਥਾਣਾ ਪਿੱਛੇ ਦੀ ਫੁੱਲ ਗਰੰਟੀ।
ਲਓ ਜੀ, ਦੋ ਦੰਦ ਬੈੜ ਤੇ ਕੱਦ ਕੁੱਦ ਚੰਗਾ ਕਰਮ ਵਾਲੀ ਦਾ। ਬਾਈ ਗੱਭਣ ਆ?
ਗੱਬਣ ਵੀਰ ਜੀ ਹਜੇ 15-20 ਦਾ, ਜੇ ਕੋਈ 20-25 ਕਿਲੋ ਵਾਲੀ ਵੈੜ ਦੀ ਮਤਲਬ ਵੈੜ ਆ, ਜੇ ਕੋਈ ਚੰਗੀ ਸੇਵਾ ਕਰੂਗਾ ਤੇ ਪਹਿਲਾਂ ਨਹੀਂ ਇਹ ਵੱਛੀ 17-18 ਕਿਲੋ ਦੁੱਧ ਦੇ ਦੂਗੀ।
ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ। ਲਓ ਜੀ, 17-18 ਕਿਲੋ ਦੁੱਧ ਭਰੂਗੀ, ਦਿਨ ਖੜਦੀ ਏ 15 ਕੁ ਤੇ ਦੋ ਦੰਦ ਜੇ ਮੂੰਹ।
ਬੜੀ ਚੰਗੀ ਆ ਵੈੜ, ਬਹੁਤ ਸੋਹਣੀ ਵੱਛੀ, ਬਹੁਤ ਸੋਹਣੀ। ਜਿਹਨੂੰ ਪਰਖਿਆ ਨਾ ਵੱਛੀ ਦੀ, ਵੇਖੋ ਕਿੱਡੀ ਬੋਦੀ ਆ ਵੱਛੀ ਵੇਖੋ,
ਠੀਕ ਆ, ਠੀਕ ਆ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੇ ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਨਿੱਕੇ ਨਿੱਕੇ ਕੰਨ ਆ, ਕੱਦ ਵੀ ਫੁੱਲ ਆ।
ਤੇ ਢਿੱਲਾਂ ਢੁੱਲਾਂ ਵੀ ਜਿਹੜੀਆਂ ਚੱਡੇ ਦੇ ਕਾਫੀ ਆ, ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜੂਗੀ ਕਰਮ ਵਾਲੀ।
ਹਾਈਟ ਵੱਛੀ ਬਣ ਗਈ ਨਾ ਤੇ ਰੁਪਈਆ ਪੂਰਾ 15,000 ਵੱਛੀ ਵਧੂਗੀ ਬਣ ਕੇ।
ਠੀਕ ਹੈ ਜੀ।
ਹਾਂਜੀ ਹਾਂਜੀ, ਹਜੇ ਕੱਚੀ ਕੱਚੀ ਵੱਛੀ ਆ, ਚਲੋ ਮੈਂ ਵੀ ਫੜ ਲਿਆਂਦੀ ਆ, ਜਿਹੜਾ ਮਰਜ਼ੀ ਲੈ ਜੇ।
ਠੀਕ ਹੈ, ਠੀਕ ਹੈ। ਲਓ ਜੀ, ਸਾਂਭ ਬਾਈ ਕਹਿੰਦਾ ਛੱਡ ਕੇ ਆਪਾਂ ਦਿਆਂਗੇ।
ਰੁਪਈਆ 15,000 ਦੇ ਦੂਗੀ ਵੱਛੀ,
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ ਤੇ ਥਣ ਵੀ ਜਿਹੜਾ ਕੱਲਾ ਕੱਲਾ ਲੱਗਾ ਕਰਮ ਵਾਲੀ ਨੂੰ।
ਬਹੁਤ ਚੰਗੀ ਹੈ। ਕੱਲਾ ਕੱਲਾ ਬਿਲਕੁਲ ਹੋਊਗਾ ਨਾ।
ਬੱਚੀ ਹੈ ਜੀ।
ਲਓ ਜੀ, ਢਿੱਲਾਂ ਤੁਸੀਂ ਵੇਖ ਸਕਦੇ ਜੇ, ਸਾਰੀਆਂ ਕਵਰ ਕਰੂਗੀ ਸੂਣ ਤੱਕ। ਕਿੰਨਾ ਕੁ ਜੇ ਭਾਜੀ ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਵੱਛੀ ਦਾ ਤੇ ਕਰਨੀ ਭਾਵੇਂ 70 ਕਰੀ ਜਾਓ ਤਾਂ ਵੀ ਵੱਛੀ ਹੁਣ ਸਮੇਂ ਦੇ ਹਿਸਾਬ ਨਾਲ ਵਿਕਦੀ ਆ।
ਹਾਂਜੀ,
ਬੱਚੇ ਚੰਗੇ ਲੱਭਦੇ ਨਹੀਂ, ਇਹੋ ਜਿਹੀਆਂ 25-25 ਹਜ਼ਾਰ ਦੀਆਂ ਕੰਜ ਵੱਛੀਆਂ ਵਿਕਦੀਆਂ, ਪਰ ਜਿਹਨੂੰ ਕੁਆਲਿਟੀ ਦਾ ਪਤਾ ਉਹਨੇ ਮੈਨੂੰ ਫੋਨ ਪਹਿਲੇ ਫੋਨ ਤੇ ਵਿਕ ਜਾਣੀ ਹੈ ਵੱਛੀ।
ਵਿਕਦੀਆਂ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਇਹ ਆਪਾਂ ਵੱਛੀ 65 ਦੀ ਦੇ ਦਈਏ।
65 ਦੀ ਕਰਾਈਏ ਭਾਜੀ ਮਾਨ ਤਾਣ?
ਹਾਂ, ਬਗੀਚੇ ਵੀਰ ਨੂੰ ਪੁੱਛ ਲੈਨੇ ਆ, ਪਿੱਛੇ ਲੁਕਿਆ ਇਹਨੂੰ ਪੁੱਛ ਲੈ।
ਮੈਨੂੰ ਗਾਈ ਬਾਰੇ ਨਹੀਂ ਨਾ ਪਤਾ।
ਗਾਈ ਕੋਈ ਨਹੀਂ, ਅੱਜ ਪਤਾ ਦੱਸ ਦਿੰਦੇ ਤੁਹਾਨੂੰ ਹੈ।
ਅੱਜ ਦੱਸ ਦਿੰਦੇ ਆ।
ਹੋਰ ਕਮਲ ਠੀਕ ਹੈ?
ਦੱਸੋ ਫਿਰ।
ਹਾਂਜੀ, ਇਹ ਲਾ ਕਰ ਦਈਏ 2000 ਦਾ ਮਾਨ, ਪਰ ਵੱਛੀ ਬਹੁਤ ਚੰਗੀ, ਉਮਰ ਬੜੀ ਚੰਗੀ ਵੱਛੀ ਦੀ ਹੈ ਨਾ।
ਹਾਂ
ਹਾਂ ਹਾਂ, ਬਾਹਰ ਦੀ ਦੇ ਦਈਏ ਫਿਰ ਕਮਲ
ਹਾਂਜੀ, ਦੋ ਦੰਦ ਆ ਜੇ, ਬਿਲਕੁਲ ਨਵੀਂ ਵੈ।
ਦੇ ਦਿਓ ਚਲੋ, ਕਰ ਦਾਂਗੇ ਛੋਟ ਪਾਣੀ, ਬਾਕੀ ਆਇਆ ਗਿਆ ਤਾਂ ਮਾਣ ਕਰਦਾ।
ਹੈ, ਵੱਛੀ ਬਹੁਤ ਚੰਗੀ। ਬਾਕੀ ਕੋਈ ਨਹੀਂ, ਵੀਰ ਆਪਣਾ ਮਾਣ ਕਰਦਾ ਫੁੱਲ ਗਾਹਕ ਦਾ।
ਠੀਕ ਹੈ, ਠੀਕ ਹੈ।
ਵੱਛੀ ਵੀਰ ਦੀ ਸੂਪ ਹੋਊਗੀ ਨਾ
ਹਾਂ,
ਹਾਂਜੀ,
ਜਾਂ ਤਿਆਰ ਹੋ ਜੂ, 75,000 ਦੀ ਵੱਛੀ ਦਾ ਹੱਕ ਹੈਗਾ।
ਦੋ ਦੰਦ ਕਮਲ।
ਬਿਲਕੁਲ ਬਿਲਕੁਲ।
ਸੋਹਣ ਪੁਣੇ ਪੂਰੇ ਦਿਓ ਦੰਦਾ ਦਿਖਾ ਦਈਏ ਯਾਰ, ਬਾਅਦ ਚ ਬਣਾ ਕੇ,
ਅੱਛਾ, ਦਿਖਾ ਦਿਓ ਨਾਲੇ ਦੰਦ ਦਿਖਾ ਦਿਓ।
ਠੀਕ ਹੈ, ਠੀਕ ਹੈ। ਦੋ ਦੰਦ ਜੇ ਤੇ 62,000 ਦੀ ਬਾਈ ਕਹਿੰਦਾ ਕਿ ਦਿਆਂਗੇ ਤੇ
ਕੱਦ ਵੇਖੋ ਕਿੱਡਾ
ਕਿਉਂਕਿ
ਕੱਦ ਕੁੱਦ।
ਹੋਣੀ ਵੱਛੀ ਦਾ।
ਉਮਰ ਦੇ ਹਿਸਾਬ ਨਾਲ ਵੱਛੀ ਬਹੁਤ ਚੰਗੀ ਆ।
ਆਹੋ, ਉਮਰ ਦੇ ਹਿਸਾਬ ਨਾਲ ਤੇ ਕੱਦ ਹੋਣੀ ਬੜਾ ਤੇ।
ਆਹ ਵੇਖੋ,
ਲਓ ਜੀ, ਵੇਖ ਸਕਦੇ ਦੋ ਦੰਦ ਪਿਓਰ।
ਮੈਂ ਝੂਠ ਥੋੜਾ ਤੁਹਾਨੂੰ ਕਹਿਣ ਡਿਆ।
ਬਿਲਕੁਲ ਦੋ ਦੰਦ ਆ ਤੇ ਪਿਓਰ ਦੋ ਦੰਦ ਆ।
ਠੀਕ ਆ ਜੀ, ਠੀਕ ਆ। ਲਓ ਜੀ, 62,000 ਦੀ ਬਾਈ, ਮਾਨ ਤਾਨ ਜ਼ਰੂਰ ਕਰ ਦਿਓ।
ਕੋਈ ਨਹੀਂ, ਕਰ ਦੂ ਵੀਰ, ਕਰ ਦੂਗਾ।
ਕਰ ਦਾਂਗੇ ਵੀਰ ਜੀ, ਮਾਨਤਾਨ ਜ਼ਰੂਰ ਕਰਾਂਗੇ।
ਤੇ ਦੱਸਿਓ ਬਾਈ ਦੂਜੇ ਨੰਬਰ ਤੇ।
ਉਹ ਵੀ ਦੀ ਦੋ ਦੰਦ ਜੇ
ਹਾਂਜੀ,
ਅੱਛਾ ਜੀ।
ਤੇ ਇਹ ਵੀ ਦੋ ਦੰਦ ਹੀ ਆ ਮਤਲਬ,
ਅੱਛਾ ਜੀ।
ਹਾਂ,
ਬਾਕੀ ਦੰਦ ਡਿੱਗ ਗਏ।
ਅੱਛਾ, ਠੀਕ ਹੈ,
ਮੈਂ ਕਿਹਾ ਦੋ ਦੰਦ ਕਿੱਦਾਂ ਹੋ ਗਈ ਆ?
ਠੀਕ ਆ,
ਬਾਕੀ ਡਿੱਗ ਪਿਆ।
ਸੂਣ ਵਾਲੀ ਆ?
ਦੱਸ ਦਿੰਦੇ ਦੇਣ ਨੂੰ ਯਾਰ, ਇਦਾਂ ਘਲਾ ਦਿੰਦੇ ਵੀਡੀਓ ਚ, ਅਗਲਾ
ਨਹੀਂ
ਨਹੀਂ, ਵਧੀਆ ਗੱਲ ਆ।
ਨਾ ਵੇਖੇ ਮੂੰਹ ਫੜ ਕੇ ਹਨਾ,
ਨਹੀਂ, ਬਿਲਕੁਲ ਬਿਲਕੁਲ, ਨਹੀਂ ਸਹੀ ਗੱਲ ਹੈ,
ਨਹੀਂ, ਵਧੀਆ ਗੱਲ ਆ, ਵਧੀਆ ਗੱਲ ਆ।
ਪਰ ਬਾਅਦ ਚ ਇਹਨੂੰ ਲੱਦੀ ਆਊ ਬਈ, ਉਹ ਨੀ ਨਾ ਫਾਇਦਾ ਕੋਈ।
ਸਿਆਣੀ ਗੱਲ ਆ। ਨਹੀਂ,
ਨਹੀਂ, ਫਾਇਦਾ ਨਹੀਂ ਕੋਈ।
ਤੇ ਜਿੰਨੇ ਦੁੱਧ ਨੂੰ ਲੈਣੀ ਆ ਉਹਨੂੰ ਕੀ, ਸਿਆਲ ਪੀ ਕੇ ਇਹਨੇ 15 ਕਿਲੋ ਦੁੱਧ ਦਿੱਤਾ, ਇਹੋ ਮੁੰਡੇ ਕੋਲ ਲਈ ਜਿਹੜਾ ਹੁਣ ਜਿਹਨੇ ਖੜੀ ਆ,
ਫਾਇਦਾ ਨਹੀਂ ਹੁੰਦਾ।
ਅੱਛਾ ਅੱਛਾ,
ਅੱਛਾ ਜੀ।
ਠੀਕ ਆ। ਤੇ ਉੱਥੋਂ ਮਤਲਬ ਸੌਦਾ ਲਾਇਆ ਸੀ ਉਹਦੇ ਨਾਲ ਕਿ ਮੈਂ
ਠੀਕ ਹੈ, ਠੀਕ ਹੈ।
ਹਾਂ, ਠੀਕ ਆ।
ਦਵਾਂ, ਮੇਰੇ ਕੋਲ ਵੱਡੀ ਵੱਛੀ ਲੈ ਗਏ, ਤੇ ਉਹਨੇ ਮੈਨੂੰ ਗਾਰੰਟੀ ਦਿੱਤੀ, ਕਹਿੰਦਾ ਜੇ ਉਹ ਤਿਆਰ ਹੋ ਜਾਂਦੀ ਨਾ
ਵੱਡੀ ਲੈ ਗਈ। ਹਾਂਜੀ,
ਹਾਂਜੀ।
15 ਕਿਲੋ ਦੁੱਧ ਵੱਛੀ ਦਿੰਦੀ ਆ।
ਕਿੰਨਾ ਕਮਲ ਟਾਈਮ ਖੜਦੀ?
ਟਾਈਮ ਵੀ ਇਹਨੇ 20 ਦਿਨ ਲੈਣੇ ਜੇ।
20 ਲੈ ਜਾਂਦੇ ਹਨਾ।
ਅੱਛਾ ਜੀ।
ਹਾਂਜੀ ਹਾਂਜੀ
ਥਣ ਬੜਾ ਪਿਆਰਾ ਵਸ਼ੀ
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਮੁੱਠੀਦਾਰ ਥਣ ਲੱਗਾ ਤੇ 20 ਕੁ ਦਿਨ ਇਹ ਵੀ ਲੈ ਜੂਗੀ।
ਉਹਦਾ ਮੰਨ ਲਓ ਸੂਇਆਂ ਚ ਨਹੀਂ ਆ, ਵੈਸੇ ਡਿੱਗ ਪਏ ਦੰਦ ਦੇ।
ਉਹ ਵੈਸੇ ਡੇਪੇ ਹੈਗੇ।
ਆਹ ਸੂਇਆਂ ਚ ਨਹੀਂ ਹੈਗੀ। ਹਾਂ, ਇਸ ਤਰ੍ਹਾਂ ਹੀ ਜੇ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕੁੱਦ ਇਹਦਾ ਵੀ ਚੰਗਾ ਵਾ ਕਰਮ ਵਾਲੀ ਦਾ, ਤੇ 20 ਕੁ ਦਿਨ ਦੇ ਆਸ-ਪਾਸ ਜਿਹੜਾ ਇਹ ਵੀ ਟਾਈਮ ਖੜਦੀ ਆ ਤੇ 15-16 ਲੀਟਰ।
ਬਾਕੀ ਥਣਾ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ ਤੇ ਦੁੱਧ ਵੀ 14-15 ਕਿਲੋ ਵੱਛੀ ਦਊਗੀ ਦਊ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ।
ਵੱਛੀ ਲਾ ਲਓ, ਗਾਂ ਲਾ ਲਓ।
ਥਣ ਜਿਹੜਾ ਐਨ ਮੱਝਾਂ ਵਾਲਾ ਹੀ ਲੱਗਾ ਪਿਆ ਕਰਮ ਵਾਲੀ ਨੂੰ, ਤੇ 20 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਖੜਦੀ ਆ ਤੇ 15-16 ਲੀਟਰ ਵਾਲੀ ਆ। ਇਹਦਾ ਕਿੰਨਾ ਕੁ ਮੁੱਲ ਭਾਜੀ?
ਮੁੱਲ ਵੀ ਜੀ ਇਹਦਾ ਕਰਨ ਨੂੰ ਭਾਵੇਂ ਨਾ 35 ਕਰੀਏ, 30 ਕਰੀਏ, 28,000 ਦੀ ਵੱਛੀ ਦੇ ਦਾਂਗੇ।
28 ਦੀ।
ਹਾਂਜੀ, ਬਾਕੀ ਬਗੀਚਾ ਵੀ ਹੈਗਾ ਲਾਗੇ।
ਨਹੀਂ, ਪੰਜੀ ਦੀ ਕਰ ਦਈਏ ਕਮਲ ਜੀ।
ਹਾਂਜੀ,
ਦੁੱਧ 15 ਕਿਲੋ ਵਾਕਿਆ ਵੈੜ ਨੇ ਦੇਣਾ, 25,000 ਚ ਮਾੜਾ ਵੀ ਕੱਖ ਨਹੀਂ ਆ ਹਨਾ।
ਤੇ ਖੋਲੀ ਆਇਆ ਮਾੜੀ ਹੋਈ ਪੈਰ ਰੱਖ ਦਾਂਗੇ। ਚਲੋ 25 ਦੇ ਦਾਂਗੇ। ਹਾਂ ਬਸ ਕੋਈ ਨਹੀਂ, ਦੁੱਧ ਨੇ 15 ਕਿਲੋ ਦੇਈ ਜਾਣਾ, ਜੇ ਘਰ ਵੀ ਰੱਖਣੀ ਪਈ ਕੋਈ ਨਹੀਂ, ਸਿਆਲ ਲਵਾ ਲਾਂਗੇ।
ਆ ਕੋਈ ਗੱਲ ਨਹੀਂ, ਵੈੜ ਚੰਗੀ ਆ, ਆਰਾਮ ਨਾਲ ਦੇਈ ਜਾਣਾ। ਆ ਵੇਖ ਜੱਗੇ ਵੀਰ, ਨਗੀਨਾ ਵਿਖਾ, ਆ ਵਿਖਾ ਵੈੜ ਵੇਖ ਇਧਰ, ਥੱਬਾ ਹੀ ਲਾਇਆ ਓਡੀ ਆਪ ਤੇ ਓਡਾ ਹੀ ਚੱਡਾ ਥੱਲੇ।
ਠੀਕ ਹੈ, ਠੀਕ ਹੈ। ਲਓ ਜੀ, 25,000 ਦੀ 15-16 ਲੀਟਰ ਵਾਲੀ। ਤੇ ਆਹ ਵੇਖੋ ਜੀ ਪੰਜ। ਬਿਲਕੁਲ ਬਿਲਕੁਲ ਜੀ।
ਦੁੱਧ ਤੇ 15 ਕਿਲੋ ਦੇ ਜੂਗੀ ਵੱਛੀ,
ਅੱਛਾ ਜੀ।
ਹੁਣ ਬੋਲਾ ਕਿੰਨਾ ਵੀਰ ਜੀ?
ਤੇ ਕੋਈ ਰੱਸੀ ਇਹਨੂੰ ਪਾਉਣ ਦੀ ਲੋੜ ਨਹੀਂ, ਕੋਈ ਕੁਛ ਨਹੀਂ। ਉਹਦਾ ਬੱਚੇ ਦਾ ਨਾ ਬੜਾ ਕਰਦੀ ਆ
ਠੀਕ ਆ।
ਹਾਂ, ਬੱਚੇ ਦਾ ਪਹਿਲਨ ਜੂਗਾ 10 ਕਿਲੋ ਬੋਲਾ,
ਪ੍ਰੇਮ ਪਹਿਲਣ। ਹਾਂ, 10 ਕਿਲੋ ਬੋਲਾ ਹੈਗਾ
10 ਕਿਲੋ ਬੋਲਾ ਜੀ।
ਲਓ ਜੀ, 10 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ।
ਤੇ ਚਵਾਈ ਇੱਕ ਨੰਬਰ, ਕੋਈ ਰੱਸੀ ਪਾਉਣ ਦੀ ਲੋੜ ਨਹੀਂ।
ਅੱਛਾ ਜੀ, ਜਵਾਕ ਹੀ ਜੀ
ਠੀਕ ਆ।
ਹਾਂਜੀ, ਜਵਾਕ ਇਹਦੇ ਵਛਾ ਜੇ।
ਪਿੱਛੇ?
ਅੱਛਾ ਜੀ, ਸੂਈ ਆ ਜੇ ਤਾਜੀ ਬਿਲਕੁਲ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ, ਬਿਲਕੁਲ ਤਾਜੀ, ਪਹਿਲਾ ਸੂਆ ਤੇ ਪੰਡਾਂ ਪਾਈਆਂ ਕਰਮ ਵਾਲੀ ਨੇ।
ਹਾਂਜੀ,
ਕਿੰਨਾ ਕੁ ਭਰੀ ਜਾਊਗੀ ਦੁੱਧ ਭਾਜੀ?
ਦੁੱਧ ਵੀ ਜੀ 14-15 ਕਿਲੋ ਦੇਣਾ ਚਾਹੀਦਾ ਜਿਤਨਾ ਚੱਡਾ ਇਹਨੂੰ, ਤੇ
ਦੇਣਾ। ਥੱਲਾ ਵੇਖੋ ਕਿੰਨਾ ਜੱਗੇ ਵੀਰ,
ਠੀਕ ਹੈ, ਠੀਕ ਹੈ।
ਕੱਦ ਮੀਡੀਅਮ ਆ, ਕੋਈ ਲਾ ਲਓ ਵੀ ਵੱਖੀ ਬੁੱਖੀ ਤੱਕ ਆਉਂਦਾ ਨਾ ਮਹਾ ਹਨਾ, ਤੇ ਥੱਲਾ ਬੜਾ।
ਮੀਡੀਅਮ ਹੈ। ਹਾਂ ਹਾਂ, ਬਸ ਥੱਲਾ ਵੇਖੋ ਵੈੜ ਪੂਰੇ ਡਿਜ਼ਾਈਨ ਬੜਾ ਵੈੜ ਦਾ,
ਲਓ ਜੀ, ਆਪਣੇ ਨਾਲੋਂ ਜ਼ਿਆਦਾ ਜਿਹੜਾ ਥੱਲੇ ਬਹਾਨਣ ਲਈ ਫਿਰਦੀ ਹੈ ਕਰਮ ਵਾਲੀ, ਤੇ ਪੰਡਾਂ ਹੀ ਪਈਆਂ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ।
ਓਡੀ ਆਪ ਤੇ ਓਡਾ ਹੀ ਚੱਡਾ ਵੇਖੋ।
ਚਲੋ ਕੋਈ ਸਾਂਭਣ ਵਾਲਾ ਭਰਾ ਖੜੇ ਤੇ ਦੁੱਧ ਜਿਹੜਾ 14-15 ਲੀਟਰ ਕੱਢੀ ਜਾਊਗੀ, ਪਹਿਲਾ ਸੂਆ। ਥਣ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਵਾ ਕਰਮ ਵਾਲੀ ਨੂੰ।
ਮਾੜਾ ਵੀ ਕੋਈ ਨਹੀਂ ਟੁੱਟਦੀ ਇਹ ਗੱਲ ਭੈਣ ਚੋਦ।
ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ। ਕੱਦ ਜ਼ਰੂਰ ਦਰਮਿਆਨਾ ਜਿਹਾ ਆ ਗਿਆ ਵਾ ਤੇ ਬਾਕੀ ਚੱਡਾ ਚੁੱਡਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ।
ਜੱਗੇ ਵੀਰ, ਇਹ ਬਾਜੀ ਆ ਹਿਸਾਬ ਨਾਲ
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਇਹੋ ਜਿਹੀਆਂ ਚੀਜ਼ਾਂ ਲੋਕੀ ਲੱਭਦੇ ਵੀ ਨਿੱਕਾ ਜਿਹਾ ਕੱਦ ਹੋਏ
ਹੈਗੀ ਕਿ ਨਹੀਂ? ਉਦਾਂ ਲੱਭਦੇ ਲੱਭਦੇ ਆ।
ਹਾਂਜੀ ਹਾਂਜੀ,
ਹਾਂ,
ਤੇ ਹੈ ਦੁੱਧ ਵੀ 15 ਕਿਲੋ ਦੇਈ ਜਾ ਤੇ ਕੱਦ ਵੀ ਛੋਟਾ ਹੈ, ਪੱਠੇ ਹੋਣਾ ਪਾਉਣੇ ਪੈਣ।
ਇਹ ਇਹੋ ਜਿਹੀ ਵੀ ਲੋਕ ਸ਼ਹਿਰਾਂ 'ਚ ਵੀ ਰੱਖ ਲੈਂਦੇ ਘਰਾਂ 'ਚ।
ਸਹੀ ਗੱਲ। ਹਾਂਜੀ ਹਾਂਜੀ, ਘਰਾਂ 'ਚ
ਹਾਂ ਬਿਲਕੁਲ,
ਹਾਂ, ਸ਼ਹਿਰਾਂ 'ਚ ਵੀ ਮੰਨ ਲਓ ਇਹਨੇ ਕਿੰਨਾ ਕੁ ਥਾਂ ਮੱਲਣਾ।
ਮਗਰੀ ਪੱਠੇ ਪਾਓ ਤੇ ਦੁੱਧ ਚੰਗਾ ਕੱਢੀ ਜਾਣਾ ਨੇ।
ਦੱਸਿਆ ਤਾਂ ਵਾ ਵੀ ਦੀ ਵੀ ਕੱਦ ਮੀਡੀਅਮ ਆ, ਅਗਲਾ ਕਿਸੇ ਦੇ ਹਨਾ ਵੱਡਾ ਦੱਸ ਕੇ ਕਿਸੇ ਦੇ ਘਰ ਲੈ ਜੀ, ਅੱਗੇ ਗਏ ਨਿੱਕੀ ਜੀ ਆਪਾਂ ਦੀ
ਹਾਂ ਹਾਂ, ਬਿਲਕੁਲ। ਹਾਂ, ਨਿੱਕੀ ਜੱਫ ਦੀ ਨਹੀਂ,
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਜਿਹੜੀ ਹੈ ਨਿੱਕੀ ਪਰ ਹੈ ਟੂੰਬ ਆ, ਸਾਨੂੰ ਪਤਾ ਵਾ ਵੀ ਭਾਵੇਂ ਨਿੱਕੀ ਕਹੀਏ ਤਾਂ ਵੀ ਵਿਕਣੀ ਹੈ
ਵਧੀਆ ਗੱਲ ਹੈ ਵੀਰ। ਹਾਂ,
ਨਹੀਂ, ਹੈ ਰਿਕਾਰਡ ਵਾਲੀ ਆ।
ਹਨਾ।
ਨਾਲੇ ਜਿਹੜਾ ਮੰਨ ਲਓ,
ਜੇ ਥੱਲਿਓਂ ਨਾ ਨਾ ਹੁੰਦੀ ਤੇ ਫੇਰ ਆਪਾਂ ਨਿੱਕੀ ਕਹਿੰਦੇ ਤਾਂ ਫੇਰ ਨਹੀਂ ਵਿਕਣੀ।
ਹਾਂਜੀ,
ਹਾਂ,
ਹੁਣ ਜਿੰਨੀ ਮਰਜ਼ੀ ਨਿੱਕੀ ਕਹਿ ਦਈਏ, ਹੁਣ ਵਿਕਣੀ ਵਿਕਣੀ ਹੈ।
ਬਿਲਕੁਲ ਬਿਲਕੁਲ
ਜੱਗੇ ਨਾਲੇ ਸੋਨਾ ਹੈ, ਮੰਨ ਲਾ ਜਿੰਨਾ
ਬਿਲਕੁਲ। ਹੁਣ ਚੱਡੇ ਨਾਲ
ਹਾਂ
ਹੀ ਹੈਗੀ ਸੋਨਾ ਹੈ।
ਬਿਲਕੁਲ ਸੋਹਣਾ ਵਾ, ਸੋਹਣਾ ਵਾ।
ਸੋਹਣਾ ਵਾ।
ਇਹਦਾ ਕਿੰਨਾ ਕੁ ਮੁੱਲ ਭਾਜੀ?
ਮੁੱਲ ਵੀ ਦੀ ਇਹਦਾ ਸੋਨਾ ਤੁਹਾਨੂੰ ਪਤਾ ਰੱਤੀਆਂ 'ਚ ਮਿਲਦਾ ਵਾ।
ਹਾਂ, ਬਸ ਬਸ।
ਹਾਂਜੀ।
ਮੁੱਲ ਭਾਵੇਂ 50 55 ਜਿੰਨਾ ਮਰਜ਼ੀ ਕਰੀਏ,
ਹਾਂ,
ਅੱਛਾ ਜੀ।
45,000 ਦੀ ਹਾਣਾ ਦੇ ਦਾਂਗੇ ਜਾ। ਬਾਕੀ
45 ਦੀ।
ਕਰ ਦਈਏ ਗੱਲ, ਛੋਟਾ ਮੈਂ ਹੀ ਕਰਨੀਆਂ ਹੈ ਮੈਂ।
ਬਗੀਚਾ ਵੀ ਅੱਜ ਛੋਟਾ ਉਹਦੇ ਕੋਲ। ਹਾਂ, ਅੱਜ ਗੱਲੇ ਤੇ ਇਹਨੂੰ ਭਾਲਿਆ
ਆਹੋ,
ਅੱਛਾ।
ਹੈ।
3000 ਜੱਗੇ 42 ਦੀ ਵੱਛੀ ਦੇ ਦਈਏ, ਪਰ ਵੱਛੀ ਚੰਗੀ ਬੜੀ ਏ, ਜਿਹੜਾ ਮਰਜੀ ਵੀਰ ਅੱਖਾਂ ਮੀਟ ਕੇ ਲੈ ਜੇ।
ਹਾਂਜੀ। 42। ਨਹੀਂ, ਚੰਗੀ ਆ। ਠੀਕ ਹੈ ਜੀ।
ਹਾਂ, ਸਹੀ ਗੱਲ ਆ।
ਲਓ ਜੀ, 42,000 ਦੀ ਤੇ ਬਿਲਕੁਲ ਤਾਜ਼ੀ ਸੂਈ ਤੇ ਦੁੱਧ ਵੀ 15 ਲੀਟਰ ਦੇ ਆਸ-ਪਾਸ ਜਿਹੜਾ ਕੱਢੀ ਜਾਊਗੀ ਕਰਮ ਵਾਲੀ।
ਹਾਂਜੀ, ਕਾਰ ਉਧਰ ਝੋਟੀਆਂ ਵਾਲਾ ਮਾਰ ਕੈਮਰਾ,
ਤੇ ਚੌਥੇ ਨੰਬਰ ਤੇ ਆ ਗਈਆਂ ਜੀ ਹੁਣ ਝੋਟੀਆਂ।
ਇੱਧਰ ਕਾਰ ਝੋਟੀਆਂ ਵਾਲਾ ਹੁਣ।
ਦੱਸਿਓ ਭਾਜੀ ਇਹਦੇ ਬਾਰੇ।
ਕਮਲ ਜੀ, ਆਹ ਕਿੱਦਾਂ ਜੀ?
ਇਹਦਾ ਵੀ ਜੀ ਬਿਲਕੁਲ ਮਤਲਬ ਮਹੀਨਾ ਹੋ ਗਿਆ ਜੀ ਸੂਈ ਨੂੰ, ਬੱਚਾ ਗਿਆ ਜੀ ਮਰ।
ਅੱਛਾ ਜੀ।
ਅੱਛਾ,
ਠੀਕ ਹੈ ਜੀ।
ਠੀਕ ਹੈ ਜੀ।
ਹਾਂ,
ਤੇ ਕੋਈ ਆਪਾਂ ਬੱਚਾ ਲਾ ਕੇ ਨਹੀਂ ਵੇਚਣੀ, ਕੁਛ ਨਹੀਂ ਕਰਨਾ ਇਹਨੂੰ, ਜਿੱਦਾਂ ਹੈਗੀ ਅੱਗੇ ਵੀ ਉਦਾਂ ਝੋਟੀਆਂ ਦਿੱਤੀਆਂ ਵੀਰ ਬਗੀਚੇ ਨੂੰ ਦਿੱਤੀਆਂ, ਸੋਨੂ ਭਾਅ ਨੂੰ ਦਿੱਤੀਆਂ ਨਾ।
ਨਹੀਂ ਨਹੀਂ, ਵਧੀਆ ਗੱਲ ਹੈ। ਹਾਂ, ਇਸ ਤਰ੍ਹਾਂ ਹੀ। ਹਾਂ, ਇਸ ਤਰ੍ਹਾਂ ਹੀ ਆ ਬਿਲਕੁਲ।
ਠੀਕ ਹੈ, ਠੀਕ ਹੈ।
ਤੇ ਇਹ ਥੱਲੇ 8 ਕਿਲੋ ਪੂਰਾ ਦੁੱਧ ਆ,
ਅੱਛਾ
ਅੱਛਾ ਜੀ।
ਭੂਆ ਦੇ ਮੁੰਡੇ ਕੋਲ ਲਈ ਆ ਮੱਝ।
ਅੱਛਾ,
ਤੇ ਰੱਬ ਤੁਹਾਡਾ ਭਲਾ ਕਰੇ ਵੀ ਮੱਝ ਬਹੁਤਾ ਨਹੀਂ ਤੇ ਮਹੀਨਾ ਹੋ ਗਿਆ ਸੂਈ ਨੂੰ, 10 ਕਿਲੋ ਦੁੱਧ ਕਰਦੇ, 9 ਕਰਦੇ ਹਨਾ, ਪਰ
ਦਾ ਕਰ ਜਾਣਾ ਜੀ। ਹਾਂ
ਹਾਂਜੀ ਹਾਂਜੀ,
ਆਪਾਂ ਜਿੰਨਾ ਹੈਗਾ ਪੂਰਾ ਪੂਰਾ ਦੇਣਾ ਦੱਸ ਕੇ।
ਹਾਂ, ਨਹੀਂ ਵਧੀਆ ਗੱਲ ਆ।
ਮੈਂ 10 ਕਿਲੋ ਕਹਿਦਾ 8 ਨਿਕਲ ਆਊ, ਮੈਨੂੰ ਕਿਸੇ ਨੇ ਲਾਮਾ ਨਹੀਂ ਦੇਣਾ ਵੀ ਚੱਲ ਕਿਲੋ 2 ਕਿਲੋ ਘਟਾ ਲਿਆ।
ਨਹੀਂ ਨਹੀਂ, ਦਿੰਦੇ ਨਹੀਂ।
ਪਰ ਕਈ ਬੰਦੇ ਬਗੀਚੇ ਤੇ ਇਦਾਂ ਦੇ ਹੀ, ਜੇ 8 ਕਿਲੋ ਦੱਸਿਆ ਕਈਆਂ 6 ਮੰਨਣਾ
ਹੂੰ, ਹਾਂ,
ਬਿਲਕੁਲ
ਨਹੀਂ ਪਰ ਇਹ
ਹਨਾ।
ਬਿਲਕੁਲ ਸਹੀ ਗੱਲ। ਹਾਂਜੀ ਹਾਂਜੀ
ਹਾਂ, ਉਹ ਅਸਲ ਪਤਾ ਕੀ ਹੁੰਦੀ ਆ ਵੀ ਜਿਹੜੇ ਬਹੁਤੇ ਸਾਡੇ ਵਪਾਰੀ ਭਰਾ ਹੀ ਆ ਨਾ, ਉਹਨਾਂ ਨੇ ਖਰਾਬ ਕੀਤਾ ਕੰਮ।
ਉਹ ਸਹੀ ਦਸੀਏ ਨਾ ਫੇਰ ਵੀ ਨਹੀਂ ਕਈ ਮੰਨਦੇ ਤੇ ਕਈ ਕਿਲੋ 2 ਕਿਲੋ ਵੱਧ। ਹਾਂ,
ਹੁਣ ਕਮਲ
ਹਾਂਜੀ,
4-4 ਕਿਲੋ ਵੱਧ ਦਾ 8।
8 ਦੱਸਣ ਡਿਆ ਨਾ ਤੇ 8.5 ਨਿਕਲੂਗਾ, ਮੰਨ ਲਓ
ਹਾਂ
ਬਿਲਕੁਲ ਸਹੀ ਗੱਲ ਹੈ ਜੀ।
7 ਨਹੀਂ ਨਿਕਲੂਗਾ ਹਨਾ।
ਹਾਂਜੀ ਹਾਂਜੀ,
ਤੇ ਹੁਣ ਲੋਕ ਵੀ ਇਸ ਗੱਲ ਤੋਂ ਸੱਚੇ, ਬਹੁਤੇ ਵੀਰ 8 ਦੱਸਦੇ, ਮੁੜ ਕੇ 6 ਨਿਕਲਦਾ ਏ।
6 ਨਿਕਲਦਾ।
ਉਹ ਤਾਂ ਕਿਲੋ 2 ਕਿਲੋ ਵੱਧ ਕਹਿ ਦਿੰਦੇ।
ਹਾਂ, ਬਾਕੀ ਇਹਦੇ ਜੇ 8 ਦੱਸਿਆ ਤਾਂ 8.5 ਨਿਕਲੂਗਾ ਕਮਲ ਵੀਰ ਦਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹੁਣ ਆਪਾਂ ਹਰਿਆਣੇ ਉਧਰ ਮੈਂ ਭੇਜੀ ਨੀਲੀ ਰਾਵੀ ਦੀ, ਉਹ ਭਾਜੀ ਦੇ ਮੈਨੂੰ ਰੋਜ਼ ਫੋਨ ਆਉਂਦੇ ਆ।
ਹਾਂਜੀ।
ਮੈਨੂੰ ਵੀ ਰੋਜ਼ ਫੋਨ ਆਉਂਦਾ,
ਠੀਕ ਹੈ, ਠੀਕ ਹੈ।
ਮੈਨੂੰ ਕਹਿੰਦਾ ਵੀ ਬਗੀਚੇ ਵੀਰ ਵਾਕਿਆ ਜੋ ਦੱਸਿਆ ਕਮਲ ਵੀਰ ਨੇ ਉਹੀ ਨਿਕਲਿਆ ਏ।
ਸਹੀ ਗੱਲ, ਮੱਝ ਦਵੋ ਮੱਝ ਦਵੋ। ਬੜੀ ਮੈਂ ਸਾਫ ਹੈ।
ਠੀਕ ਹੈ, ਠੀਕ ਹੈ।
ਤੇ ਹੁਣ ਫੇਰ ਵੇਖ ਲਓ ਮਈਆਂ ਮੰਗਣ ਡਿਆ ਇਹ ਜੋੜਾ। ਕਮਲ ਵੀਰ ਨੂੰ ਵੀ ਫੋਨ ਆਉਂਦੇ, ਮੈਨੂੰ ਵੀ
ਅੱਛਾ ਜੀ।
ਕੀ ਪਤਾ ਇਹੋ ਹੀ ਨਹੀਂ ਚੱਲ ਜਾਣੀਆਂ।
ਆਉਂਦੇ। ਹਾਂ, ਬਸ ਬਸ,
ਠੀਕ ਹੈ, ਠੀਕ ਹੈ। ਖੋਲ ਦਿਓ ਭਾਜੀ ਫਿਰ, ਖੋਲ ਕੇ ਵਿਖਾਈਏ।
ਹਾਂ, ਖੋਲ ਕੇ ਵਿਖਾ ਦਿਓ।
ਖੋਲ ਕੇ ਵਿਖਾ ਦੋ।
ਸੂਆ ਕਿੰਨਵਾਂ ਸੂਈ ਜੇ?
ਮੈਨੂੰ ਪਤਾ 100% ਤੁਹਾਨੂੰ ਫੋਨ ਆਊਗਾ ਵੀ ਮੱਝਾਂ ਦਵਾ ਦਿਓ।
ਹਾਂ, ਦਵਾ ਦੋ। ਨਹੀਂ ਮਈਆਂ ਨਹੀਂ ਕੋਈ ਝੋਟੀਆਂ ਦੇ
ਹਾਂ, ਉਹ ਮੈਨੂੰ ਰੋਜ਼ ਫੋਨ ਕਰਦਾ ਵੀ।
ਮਾ ਸੂਆ ਕਿੰਨਵਾਂ ਸੂਈ ਭਾਜੀ?
ਕੋਈ ਕਮੀ ਨਹੀਂ।
ਸੂਆ ਵੀ ਦੀ ਦੂਜਾ ਜੇ।
ਜ਼ੂਮ ਨਾ ਹੋਇਓ।
ਠੀਕ ਆ, ਠੀਕ ਆ। ਲਓ ਜੀ, ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਤੇ ਸਿੰਗਲ ਹੱਡੀ, ਦੂਜਾ ਸੂਆ ਸੂਈ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ, ਨੋਕ ਵਾਲਾ ਥਣ ਆ, ਗਿੱਠ ਗਿੱਠ ਤੇ ਹੀ ਥਣ ਲੱਗਾ ਪਿਆ। 8 ਲੀਟਰ ਜਿਹੜਾ ਐਨ ਮੌਕੇ ਤੇ ਦੁੱਧ ਤਿਆਰ ਤੇ ਸੂਈ ਨੂੰ ਕੋਈ ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ, ਪਿਓਰ ਮੋਹਰਾ ਨਸਲ ਦੀ ਆ। ਚਲੋ ਕੋਈ ਸਾਂਭਣ ਵਾਲਾ ਭਰਾ ਲਾਈ ਤੇ ਦੁੱਧ ਦਾ ਫਰਕ ਜ਼ਰੂਰ ਪਾ ਲੂਗੀ।
ਪਾਣੀ ਮੇਰਾ ਚਲ ਬਾਹਰ।
ਜੱਗੇ ਵੀਰ, ਸਾਫ ਇਹ ਝੋਟੀ ਹੈ ਤੇ ਗਿਰ ਗਿਰ ਧੱਕਣ ਲੱਗੇ ਆ ਝੋਟੀ ਨੂੰ।
ਹਾਂਜੀ, ਚੱਡੇ ਦੀਆਂ ਸਫਾਈਆਂ ਬਹੁਤ, ਅੱਖਾਂ ਵਾਲਾ ਚੱਡਾ ਆ ਗਿਆ ਜੀ, ਅੱਖਾਂ ਵਾਲਾ। ਲਓ ਜੀ, ਥਣ ਥੁਣ ਬਹੁਤ ਪਿਆਰਾ ਵਾ। ਇਹਦਾ ਕਿੰਨਾ ਕੁ ਜੇ ਮੁੱਲ ਭਾਜੀ?
ਕਮਲ ਜੀ ਆ ਜਾਓ।
ਵੀਰ ਜੀ ਮੁੱਲ ਕਰਨ ਨੂੰ ਇਹਦਾ ਕਰਨ ਨੂੰ ਭਾਵੇਂ 85 80 75 ਜਿੰਨਾ ਮਰਜ਼ੀ ਕਰੀ ਜਾ, 70,000 ਦੀ ਮੈਂ ਦੇ ਦਾਂ।
ਜਾਇਜ਼ ਹੀ ਕਰ ਦਈਏ।
70 ਦੀ ਨਹੀਂ ਕਰੀਏ ਅੰਦਰ 70।
ਮੈਂ ਤਾਂ ਖਿੱਚ ਕੇ ਹੀ ਦੱਸਿਆ ਕਿ ਲਾਗੇ ਜੇ ਰੱਖ ਕੇ ਕੋਈ 5-4 ਹਜ਼ਾਰ ਦਾ ਫਰਕ ਦੱਸ ਤੇ ਜਿੰਨੇ ਦਾ ਨਫਾ ਹੀ ਹੈ ਜਿਹੜਾ ਬਸ।
ਹਾਂ ਨਾ ਕਮਲ ਜੀ ਕਰ ਦੋ ਹੁਣ। ਨਹੀਂ ਨਹੀਂ, ਵਧੀਆ ਗੱਲ ਆ। ਤੂੰ 100 ਰੁਪਇਆ ਛੋੜ ਵਾਲਾ ਮੁੱਲ ਕਰਦੇ ਅੱਜ।
ਤੁਸੀਂ ਕਰ ਦੋ।
ਨਹੀਂ, ਤੁਸੀਂ ਕਰੋ। ਨਹੀਂ, ਮੈਂ ਵੱਧ ਕਰਤਾ ਮੁੜ ਕੇ ਮੇਰਾ ਭਰਾ ਆਇਆ ਨਾ ਵੀ।
ਨਹੀਂ ਨਹੀਂ, ਵੱਧ ਨਹੀਂ ਕਰਦੇ ਤੇ ਅੱਗੇ ਕਿਹੜੇ ਮੈਂ ਕਿਹਾ ਤੁਹਾਨੂੰ ਜਿਹੜੇ ਵੱਧ
ਨਹੀਂ ਨਹੀਂ, ਬਿਲਕੁਲ
ਨਹੀਂ, ਹੁਣ ਕਰਦੇ ਮੇਰਾ ਵੀਰ ਤੂੰ ਇਹਦਾ
ਕਰਦੇ।
ਨਹੀਂ, ਦੱਸ ਦੋ ਆਪ ਹੀ, ਹਾਂ ਨਾ ਹੀ।
ਕਰਦੇ ਆਪ।
ਚੱਲ ਦੋ ਛੱਡ ਦਾਂਗੇ ਫਿਰ, ਦੋ ਛੱਡ ਦਾਂਗੇ ਸਰ।
ਹੈਂ, 2000 ਹੋਰ ਛੱਡੀਏ, 67 ਦੀ ਕਰ ਦਈਏ ਵੀਰ ਜੀ।
ਠੀਕ ਹੈ, ਠੀਕ।
ਤੇ ਬਾਕੀ ਇੱਕ ਗੱਲ ਹੈਗੀ ਜੇ,
ਮਿਲਣੀ ਨਹੀਂ ਬਾਅਦ ਚ, ਪਰ ਆਪ ਨਹੀਂ ਮਿਲਦੀ।
ਹਾਂਜੀ
ਵੇਖੋ ਆਪਾਂ ਹੁਣ ਕਹਿੰਦੇ ਆ ਵੀ ਬੱਚੇ ਇਹਦਾ ਹੀ ਬੱਚਾ ਹੁੰਦਾ ਤੇ 85 90 ਦੀ ਸੀ, ਤੇ
90 ਦੀ ਆ
ਹਾਂਜੀ ਹਾਂਜੀ,
ਬੱਚੇ ਦੇ ਮੰਨ ਲਓ ਹੁਣ ਮਰੀ ਜਾਣ ਦੇ, ਬੱਚਾ ਤੇ ਕਿਸੇ ਦਾ ਵੀ ਨਹੀਂ ਰਹਿਣ ਜਾਣਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਸਿਆਲ ਠੰਡ ਠੁੰਡ
ਸਿਆਲ ਨਹੀਂ ਤਾਂ ਐਡੀ ਗੱਲ ਆ ਕੋਈ।
ਤੇ ਇੱਕ ਮੰਨ ਲਓ ਭਾਜੀ ਮੇਰੀ ਗੱਲ ਸੁਣੋ, ਇੱਕ ਤੇ ਮੰਨ ਲਓ ਬੱਚੇ ਕਰਕੇ ਰੁਪਈਆ 25-30 ਹਜ਼ਾਰ ਸਸਤੀ ਮਿਲਣ ਡਈ ਆ,
ਕਰਕੇ।
ਹਾਂ,
ਤੇ ਹੈ ਬਿਲਕੁਲ ਸੱਜਰਿਆ ਝੋਟੀ ਪਰ
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ। ਲਓ ਜੀ, 67,000 ਦੀ ਬਿਲਕੁਲ ਜਾਇਜ਼ ਮੁੱਲ।
ਨਹੀਂ ਕੋਈ ਇਹ 'ਚ ਨੁਕਸਾਨ ਨਹੀਂ, ਕਿਸੇ ਦਾ ਫਾਇਦਾ ਹੀ ਆ। ਬੱਚਾ ਮਰਨਾ,
ਨਾ ਫਾਇਦਾ ਹੀ ਫਾਇਦਾ ਹੀ ਆ
ਫਾਇਦਾ ਹੀ ਹੈ, ਫਾਇਦਾ।
ਬੱਚਾ ਮਰਨਾ ਕਿਸੇ ਦਾ ਨੁਕਸਾਨ ਨਹੀਂ ਹੋਇਆ ਤੇ
ਹਾਂਜੀ ਹਾਂਜੀ,
ਨਾ।
ਕਿਸੇ ਦਾ ਫਾਇਦਾ ਹੀ ਆ।
ਜਿਹਨੇ ਦੁੱਧ ਪੀਣਾ ਉਹਨੂੰ ਤਾਂ ਫਾਇਦਾ ਵਾ।
ਉਹਨੂੰ ਫਾਇਦਾ ਵਾ।
ਬਸ ਬਸ, ਉਹ
ਤੇ ਪੰਜਵੇਂ
ਆਹ ਵੇਖੋ ਟੂਮ
ਮੁੰਦਰੀ ਵੇਖੋ,
ਨੰਬਰ ਤੇ
ਕਿਸੇ ਨੇ ਸਾਂਭੀ ਨਹੀਂ ਹੈ, ਕੀ
ਵੇਖ ਝੋਟੀ
ਲਓ ਜੀ, ਰਿੰਗ
ਚੀਜ਼ਾਂ ਕੋਕਾ ਪੀਸ ਹੀ ਆ
ਜੱਗੇ
ਸਿੰਗ ਲੱਗਾ ਜੇ।
ਹੈ।
ਵੇਖ, ਹਰਿਆਣੇ ਦੀ ਕੱਟੀ ਆ।
ਹਾਂਜੀ, ਫੇਸ ਠੀਕ ਹੈ ਜੀ,
ਵੇਖ ਕਿਸੇ ਨੇ ਵੇਖੋ ਕੀ ਕੀਤਾ ਵੇਖ ਲਓ ਤੁਹਾਡੇ ਹਿਸਾਬ ਨਾਲ।
ਹਾਂ, ਥੱਲਾ ਵੇਖੋ ਝੋਟੀ ਦਾ ਤੇ ਬਿਲਕੁਲ ਨਾੜੂ ਦੇ ਬੱਚਾ ਹੀ।
ਝੋਟੀਆਂ ਦੋਵੇਂ ਕਮਾਲ ਦੀਆਂ।
ਠੀਕ ਹੈ ਜੀ।
ਬੜੀ ਪਹਿਲਣ ਕੱਟੀ ਤੇ ਜੇ।
ਅੱਛਾ ਜੀ, ਕਿੰਨਾ ਜੀ ਦੁੱਧ ਇਹਦੇ ਕੋਲ?
ਹਾਂਜੀ ਹਾਂਜੀ। ਇਹਦੇ ਕੋਲ ਦੁੱਧ ਵੀ ਦੀ 9 ਕਿਲੋ ਜੇ,
ਹਾਂ
ਅੱਛਾ ਜੀ,
ਤਾਜੀ ਸੂਈ ਜੇ, ਹਜੇ ਮੈਲਾ ਇਹਨੇ ਮਾਰਨਾ ਜੇ, ਕੋਈ
ਠੀਕ ਹੈ,
ਬਾਬਾ ਖੋਲ। ਹਾਂ,
8-10 ਦਿਨਾਂ ਦੀ, 7-8 ਦਿਨਾਂ ਦੀ ਸੂਈ ਜੇ।
ਨਹੀਂ, ਕੱਟੀ 'ਚ ਕੋਈ ਕਮੀ ਨਹੀਂ ਹੈਗੀ।
ਕੋਈ ਕੱਟੀ 'ਚ ਕਮੀ ਨਹੀਂ, ਪਰ ਇਹੋ ਜਿਹੀਆਂ ਕੱਟੀਆਂ ਕਿਤੇ ਲੈ ਲੈ ਸਾਂਭੀਆਂ ਹੋਣ ਤੇ ਭਾਵੇਂ ਇੱਕ ਦਸ ਦਸ ਦੀ
ਹਾਂ, ਇਹੋ ਜਿਹੀਆਂ
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਵੇਚਦੇ ਬੰਦੇ ਰਾਤ ਹੋਏ ਨਾ।
ਮੰਡੀ 'ਚ ਵੀਰ, ਇਹੋ ਜਿਹੀ ਆਪਾਂ ਗਏ ਆ ਮੰਡੀ 'ਚ
ਹਾਂ,
ਸਵਾ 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 ਲੱਖ ਦੀ,
90 95 ਦੀ ਕੱਟੀ ਮੰਨ ਲਓ ਮਿਲਦੀ ਹੈ ਮੰਡੀ 'ਚੋਂ,
ਸਵਾ ਸਵਾ ਲੱਖ ਦੀ ਮਿਲਦੀ
ਲਓ ਜੀ,
ਮੂੰਹ ਵਿਖਾਓ ਕੱਟੀ।
ਸਵਾ ਸਵਾ ਲੱਖ ਦੀ। ਹਾਂ, ਬਾਕੀ ਵੇ ਬਰੀਕ ਕਿੰਨੀ ਕੁੜੀ ਆ ਵੀ।
ਫੇਸ ਕੁਆਲਿਟੀ ਚੈੱਕ ਕਰ ਸਕਦੇ ਆ, ਐਨ ਰਿੰਗ ਸਿੰਗ ਲੱਗਾ ਵਾ। ਇਹ ਵੀ ਜੈਡ ਬਲੈਕ ਆ ਗਈ, ਪਿਓਰ ਮੋਹਰਾ ਨਸਲ ਦੀ ਆ।
ਬਰੀਕੀਆਂ ਵੇਖ ਜੱਗੇ ਕਿੰਨੀਆਂ ਕੱਟੀ ਆ।
ਹਾਂਜੀ ਹਾਂਜੀ, ਤੇ ਦੁੱਧ ਵਾਲੀਆਂ ਨਿਸ਼ਾਨੀਆਂ ਵੀ ਤੁਸੀਂ ਵੇਖ ਸਕਦੇ ਜੀ ਆ ਗਈਆਂ ਵਾ।
ਉਹ ਲਿੱਸੀ ਜ਼ਰੂਰ ਆ ਮੜੀ। ਆਵੇ ਮੰਨ ਲਓ ਸੂਈ ਤਾਜੀ ਆ।
ਤੇ ਥਣ ਇਹਨੂੰ ਵੀ ਬਹੁਤ ਹੀ ਪਿਆਰਾ ਲੱਗਾ ਵਾ, ਐਨ ਕੱਲਾ ਕੱਲਾ ਲੱਗਾ ਵਾ। ਤੇ ਸੂਈ ਨੂੰ ਇਹਨੂੰ ਵੀ ਕੋਈ 8-10 ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ, ਤੇ 9 ਲੀਟਰ ਜਿਹੜਾ ਐਨ ਬਿਲਕੁਲ ਠੰਡਾ ਕਰਕੇ ਦੁੱਧ ਤਿਆਰ। ਜਵਾਕ ਕੀ ਪਾਪਾ ਦੇ ਪਿੱਛੇ?
ਇਹ ਕੱਟਾ ਹੀ ਗੱਲ ਨਾਲ ਮੈਂ ਕੱਟਾ ਵਾ ਵੇਖ ਲਈ।
ਇਹਦੇ ਮਗਰ ਕਮਲ ਕੱਟਾ
ਕੱਟਾ ਕੱਟਾ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ, ਬਿਲਕੁਲ ਤਾਜ਼ਾ ਵਾ। ਕਿੰਨਾ ਕੁ ਵੀਰ ਜੀ ਚਵਾਈ ਜਾਊਗੀ ਦੁੱਧ?
ਦੁੱਧ ਵੀ ਇਹਦੀ 10 ਕਿਲੋ ਕੱਟੀ ਨੂੰ ਤਾਂ ਬਈ 11 ਵੀ ਕਰ ਚੰਗਾ, ਕੋਈ ਇਹਨੂੰ ਖਸਮ ਲੈ ਜਾਣਾ ਕੋਈ ਸਾਂਭਣ ਵਾਲਾ
12 ਕਿਲੋ ਵੀ ਦੇ
ਹਾਂਜੀ,
ਤੇ 12 ਕਿਲੋ ਵੀ ਕੱਟੀ ਦੁੱਧ ਅੱਖਰ ਭਰਦੇ ਇਹਦੇ ਕੱਟੀ ਦੇ ਦੁੱਧ ਹੈ।
ਸਕਦੀ ਆ,
ਤੇ ਮਾਈ ਇਹਦੀ ਇੱਕ ਨੰਬਰ ਰੂਮ ਵੜ ਗਈ ਤੇ ਮੁੱਲ ਇਹਦਾ ਵੀ ਛੋਟਾ ਜਿਹਾ ਹੀ ਆ,
ਠੀਕ ਆ। ਅੱਛਾ ਜੀ, ਠੀਕ ਆ।
12 ਕਿਲੋ ਵੀ ਨਹੀਂ ਜਾਂਦਾ ਇਸ ਝੋਟੀ ਮੱਝੀ
85,000 ਦੀ ਝੋਟੀ ਦੇ ਦਾਂਗੇ। ਹਾਂ ਨਾ।
85 ਦੀ।
ਹਾਂਜੀ, ਬਾਕੀ ਬਗੀਚਾ ਫਿਰ ਆਪੇ ਦੱਸ ਦਿੰਦਾ।
ਚੱਲ ਦੋ ਕਰ ਦਈਏ ਜਾਇਜ਼, 83 ਦੇ ਦਈਏ, 82 ਦੀ ਜੱਗੇ ਵੀਰ।
ਚਲ ਤਿੰਨ ਹੀ ਛੱਡ ਦਿੰਨੇ ਆ।
ਠੀਕ ਆ। ਲਓ ਜੀ, 82,000 ਦੀ ਬਿਲਕੁਲ ਹੀ ਨਾਰਮਲ ਰੇਟ ਆ,
ਪਰ ਚੰਗੀ ਬੜੀ ਕੱਟੀ ਹੈ।
ਬਹੁਤ ਕੱਟੀ ਚੰਗੀ, ਵੇਖੋ ਸਾਫ ਕਿਦਾਂ ਥੱਲਿਓਂ
ਜਾਇਜ਼ ਮੁੱਲ ਪਾਤਾ ਵੀਰ ਨੇ, ਤੇ 10 ਤੋਂ ਪਲੱਸ ਜਿਹੜਾ ਦੁੱਧ ਕੱਢੀ ਜਾਊਗੀ ਕਰਮ ਵਾਲੀ।
ਵੀਰੋ ਮੇਰੀ ਗੱਲ ਸੁਣ, ਮੰਨ ਲਓ ਜੇ ਆਪਾਂ ਹਿਸਾਬ ਲਾਉਂਦੇ ਆ ਵੀ 1.5 ਲੱਖ ਦਾ ਹੀ ਜੋੜਾ ਏ
ਬੜੀ ਕੱਟੀ।
ਹਾਂਜੀ ਹਾਂਜੀ,
ਹੈ, ਇਹ ਚ ਮਾੜਾ ਕੀ ਆ ਮੰਨ ਲਓ ਹੈ।
ਕੋਈ ਮਾੜਾ ਨਹੀਂ, ਸਹੀ ਗੱਲ ਆ।
ਜੇ ਕਮਲ ਵੀਰ ਕੋਈ ਜੋੜਾ ਇਕੱਠਾ ਲੈ ਲੇ ਤੇ ਆਫਰ?
ਉਹ ਫਿਰ ਕਰ ਦਾਂਗੇ 4000 ਦੀ, 2-2000 ਛੱਡ ਦਾਂਗੇ।
ਲਓ ਜੀ, 2-2000 ਦੀ ਜੇ ਕੋਈ ਇਕੱਠਾ ਜੋੜਾ ਲੈ ਲੇ ਤੇ।
ਠੀਕ ਹੈ, ਠੀਕ ਹੈ। ਲਓ ਜੀ, ਜੇ ਕਿਸੇ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ ਤੇ ਬਾਈ ਕਹਿੰਦਾ ਕਿ 4000 ਛੱਡ ਦਿਆਂਗੇ ਵਿੱਚੋਂ ਹੋਰ।
ਹਾਂ, ਫਿਰ ਇਹ ਹਾਂ,
ਪਰ ਉਹ ਇਹ ਗੱਲ ਹੈਗੀ ਆ ਕਿ ਜਿਹੜਾ ਛੱਡਿਆ ਨਾ 4000, ਉਹੋ ਹੀ ਛੱਡਣਾ ਵਾ, ਜਿਹੜਾ
ਹਾਂਜੀ,
ਉਹ
ਮੂੰਹ ਚੋਂ ਕਹਿਤਾ।
ਠੀਕ ਹੈ,
ਬਾਅਦ
ਬਸ।
ਠੀਕ ਹੈ।
ਚ ਫੇਰ ਜੇ ਕੋਈ ਕਹੇ ਵੀ ਹੋਰ ਛੱਡ ਦੇ, ਉਹ ਨਹੀਂ
ਨਾ ਨਾ ਨਾ,
ਨਹੀਂ ਨਹੀਂ, ਬਿਲਕੁਲ ਬਿਲਕੁਲ, ਸਿਆਣੀ
ਕੰਮ ਬਣਨਾ ਹਨਾ।
ਕਿਉਂ ਬਾਹਰ ਪਸ਼ੂ ਵੀ
ਗੱਲ ਆ, ਸਿਆਣੀ ਗੱਲ ਆ।
ਪਹਿਲਾਂ ਖਿੱਚ ਕੇ ਖਿੱਚ ਕੇ ਮੁੱਲ ਕੀਤਾ ਵਾ ਜਿੰਨਾ ਹੋ ਸਕਿਆ।
ਨਹੀਂ ਹੈਗੇ ਵੀਰ। ਹਾਂ, ਨਹੀਂ ਜਾਇਜ਼ ਹੀ ਆ
ਠੀਕ ਹੈ, ਠੀਕ ਹੈ।
ਹਾਂ।
ਬਿਲਕੁਲ।
ਲਓ ਜੀ, ਪਸ਼ੂ ਵੀਰ ਦੇ ਕੋਲ ਚੰਗੇ ਤੇ ਰੇਟ ਬਿਲਕੁਲ ਪਸ਼ੂਆਂ ਦੇ ਹਿਸਾਬ ਨਾਲ ਜਾਇਜ਼ ਪਾਤੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਆਹ ਡੰਗਰ ਮੰਡੀਆਂ ਤੋਂ ਨਹੀਂ ਲੱਭਦੇ।
ਨਹੀਂ ਲਾਦੇ, ਨਹੀਂ ਲਾਦੇ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।